ਪੰਜਾਬੀਆਂ ਲਈ ਸੀਐਮ ਮਾਨ ਦਾ ਵੱਡਾ ਐਲਾਨ, ਕਿਹਾ ਹੁਣ ਬਿਨਾਂ NOC ਤੋਂ ਹੋਣਗੀਆਂ ਸਾਰੀਆਂ ਰਜਿਸਟਰੀਆਂ, ਲੋਕਾਂ ਦੇ ਪੈਸੇ ਦਾ ਪਾਵਾਂਗੇ ਮੁੱਲ, ਪਰ ਨਾਲ ਹੀ ਕੀਤਾ ਵਾਅਦਾ, ਨਜਾਇਜ਼ ਕਲੋਨੀਆਂ ਤੋਂ ਮੁਕਤ ਹੋਏਗਾ ਪੰਜਾਬ। ਫਾਇਰ ਬ੍ਰਿਗੇਡ 'ਚ ਭਰਤੀ ਦੇ ਨਿਯਮਾਂ 'ਚ ਹੋਏਗੀ ਤਬਦੀਲੀ, ਸੀਐਮ ਬੋਲੇ ਟੈਸਟ 'ਚ ਸੱਠ ਕਿਲੋ ਦਾ ਭਾਰ ਵਾਲੀ ਭਾਰ ਵਾਲਾ ਬਦਲਾਂਗੇ ਨਿਯਮ, ਕੁੜੀਆਂ ਦੀ ਭਰਤੀ ਲਈ ਰਾਹ ਕਰਾਂਗੇ ਪੱਧਰਾ। ਚੰਡੀਗੜ੍ਹ ਮੇਅਰ ਚੋਣ ਦੇ ਬਹਾਨੇ ਮੁੱਖ ਮੰਤਰੀ ਮਾਨ ਦਾ ਬੀਜੇਪੀ ਤੇ ਵਾਰ, ਕਿਹਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਹਿੱਲੇ ਫਿਰਦੇ ਨੇ ਸਾਰੇ, ਗਵਰਨਰ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਦੀ ਲੈਣਗੇ ਬਲੀ। ਆਪਦੀ ਸਰਕਾਰ ਆਪਦੇ ਦੁਆਰ ਮੁਹਿੰਮ ਦੀ ਸ਼ੁਰੂਆਤ, ਸੀਐਮ ਮਾਨ ਨੇ ਡੇਰਾ ਬੱਸੀ ਦੇ ਪਿੰਡ ਭਾਂਖਰਪੁਰ 'ਚ ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ, ਬੋਲੇ ਹੁਣ ਪਿੰਡਾਂ ਦੀਆਂ ਸੱਥਾਂ 'ਚ ਹੀ ਹੋਣਗੇ ਲੋਕਾਂ ਦੇ ਕੰਮ, ਪਿੰਡ-ਪਿੰਡ ਆਏਗੀ ਸਰਕਾਰ। ਆਮ ਆਦਮੀ ਪਾਰਟੀ ਨੇ ਅਨਿਲ ਮਸੀਹ ਦੀ ਨਵੀਂ ਵੀਡੀਓ ਕੀਤੀ ਜਾਰੀ, ਮਸੀਹ ਦੀ ਗ੍ਰਿਫਤਾਰੀ ਦੀ ਮੰਗ, ਕਿਹਾ ਜਦੋਂ ਤੱਕ ਪ੍ਰਦਰਸ਼ਨ ਜਦੋਂ ਤੱਕ ਨਹੀਂ ਹੁੰਦੀ ਕਾਰਵਾਈ ਪ੍ਰਦਰਸ਼ਨ ਰਹੇਗਾ ਜਾਰੀ, ਦਸ ਫਰਵਰੀ ਤੋਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਜਾਣ ਦੀ ਚੇਤਾਵਨੀ। ਆਮ ਆਦਮੀ ਪਾਰਟੀ ਨੇ ਈਡੀ ਤੇ ਫਰਜ਼ੀਵਾੜੇ ਦੇ ਲਾਏ ਇਲਜ਼ਾਮ, ਕਿਹਾ ਜਾਂਚ ਦੀਆਂ ਆਡੀਓ ਰਿਕਾਰਡਿੰਗਸ ਕੀਤੀਆਂ ਗਈਆਂ ਡਿਲੀਟ, ਤਾਂ ਬੀਜੇਪੀ ਦਾ ਪਲਟਵਾਰ, ਇਲਜ਼ਾਮ ਤਾਂ ਲਾ ਲਏ ਪਰ ਸਵਾਲਾਂ ਦੇ ਜਵਾਬ ਕਦੋਂ ਦੇਣੇ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਇਤਿਹਾਸ ਤੇ ਛਿੜਿਆ ਵਿਵਾਦ, ਮਨਜਿੰਦਰ ਸਿਰਸਾ ਦਾ ਦਾਅਵਾ ਮਸਜਿਦ ਢਾਹ ਕੇ ਬਣਾਇਆ ਗਿਆ ਗੁਰਦੁਆਰਾ, ਸਰਨਾ ਤੇ ਜੀਕੇ ਦਾ ਇਲਜ਼ਾਮ, ਬੀਜੇਪੀ ਨੂੰ ਖੁਸ਼ ਕਰਨ ਲਈ ਸਿਰਸਾ ਕਰ ਰਹੇ ਨੇ ਗਲਤ ਦਾਅਵੇ। ਹਾਕੀ ਖਿਡਾਰੀ ਤੇ punjab police ਦੇ ਡੀਐਸਪੀ ਵਰੁਣ ਕੁਮਾਰ ਖਿਲਾਫ ਬੈਂਗਲੁਰੂ 'ਚ ਰੇਪ ਦਾ ਮੁਕੱਦਮਾ ਦਰਜ, ਵਿਆਹ ਦਾ ਝਾਂਸਾ ਦੇ ਕੇ ਨਾਬਾਲਿਗ ਨਾਲ ਰੇਪ ਕਰਨ ਦੇ ਇਲਜ਼ਾਮ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ NOC ਨਾਲ ਜੁੜੀ ਖਬਰ ਤੋਂ। ਕਿਤੇ ਵੀ ਕੋਈ ਰਜਿਸਟਰੀ ਕਰਾਉਣ ਜਾਣਾ ਹੁੰਦਾ ਤਾਂ ਉਸ ਦੇ ਵਿੱਚ ਸਭ ਤੋਂ ਵੱਡਾ ਪੇਚ ਫਸਦਾ NOC ਦਾ। ਬਹੁਤ ਸਾਰੇ ਥਾਵਾਂ ਤੇ ਰਜਿਸਟਰੀਆਂ ਇਸ ਲਈ ਅਟਕੀਆਂ ਰਹੀਆਂ ਕਿ ਲੋਕਾਂ ਨੂੰ NOC ਨਹੀਂ ਮਿਲਦਾ, ਪਰ ਹੁਣ ਰਜਿਸਟਰੀਆਂ ਕਰਵਾਉਣ ਦੇ ਲਈ NOC ਦੀ ਲੋੜ ਨਹੀਂ ਪਏਗੀ। ਇਸ ਦਾ ਐਲਾਨ ਖੁਦ ਸੀਐਮ Bhagwant Mann ਨੇ ਕੀਤਾ ਹੈ। ਅੱਜ ਡੇਰਾ ਬੱਸੀ ਦੇ ਭਾਂਖਰਪੁਰ ਪਿੰਡ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਪਹੁੰਚੇ ਸੀ ਔਰ ਉੱਥੇ ਪਬਲਿਕ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਰਜਿਸਟਰੀ ਕਰਾਉਣ ਦੇ ਲਈ NOC ਦੀ ਲੋੜ ਨਹੀਂ ਰਹੇਗੀ।
ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਦੇ ਲਈ ਮੁੱਖ ਮੰਤਰੀ Bhagwant Mann ਪਹੁੰਚੇ ਸਨ ਡੇਰਾ ਬੱਸੀ ਦੇ ਪਿੰਡ ਭਾਂਖਰਪੁਰ। ਮੰਚ ਤੋਂ ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਜ਼ਿਕਰ ਕਰਨਾ ਸ਼ੁਰੂ ਕੀਤਾ ਆਮ ਲੋਕਾਂ ਨੂੰ ਦਰਪੇਸ਼ ਮੁਸ਼ਕਿਲਾਂ ਦਾ। ਚਰਚਾ ਰਜਿਸਟਰੀਆਂ ਦੇ ਲਈ ਖੱਜਲ ਹੁੰਦੇ ਲੋਕਾਂ ਦੀ ਹੋਈ ਅਤੇ ਨਾਲ ਹੀ ਮੁੱਖ ਮੰਤਰੀ ਨੇ ਕਰ ਦਿੱਤਾ ਐਲਾਨ, ਸੂਬੇ ਵਿੱਚ ਅੱਜ ਤੋਂ ਬਾਅਦ ਰਜਿਸਟਰੀਆਂ ਦੇ ਲਈ NOC ਦੀ ਲੋੜ ਨਹੀਂ ਹੋਵੇਗੀ।
ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ।
ਹਾਲਾਂਕਿ ਮੁੱਖ ਮੰਤਰੀ ਇਸ ਤੋਂ ਪਹਿਲਾਂ ਆਪਣੇ ਟਵਿੱਟਰ ਅਕਾਊਂਟ ਤੋਂ ਵੀ ਇਸ ਆਸ਼ੇ ਦਾ ਐਲਾਨ ਕਰ ਚੁੱਕੇ ਸਨ। ਮੁੱਖ ਮੰਤਰੀ ਦੇ ਇਸ ਐਲਾਨ ਤੋਂ ਬਾਅਦ ਰੀਅਲ ਐਸਟੇਟ ਸੈਕਟਰ ਦੇ ਨਾਲ ਜੁੜੇ ਲੋਕਾਂ ਦੀ ਰਾਏ ਦੋ ਵੱਖੋ-ਵੱਖ ਤਰੀਕਿਆਂ ਨਾਲ ਸਾਹਮਣੇ ਆ ਰਹੀ ਹੈ। ਕੁਝ ਬਿਲਡਰ ਮੁੱਖ ਮੰਤਰੀ ਦੇ ਇਸ ਫੈਸਲੇ ਨੂੰ ਸਹੀ ਕਰਾਰ ਦੇ ਰਹੇ ਨੇ ਅਤੇ ਮੰਨਦੇ ਨੇ ਕਿ ਇਸ ਦੇ ਨਾਲ ਰੀਅਲ ਐਸਟੇਟ ਇੰਡਸਟਰੀ ਦੇ ਵਿੱਚ ਉਛਾਲ ਆਵੇਗਾ, ਤਾਂ ਕੁਝ ਦਾ ਕਹਿਣਾ ਹੈ ਕਿ NOC ਹੋਣ ਦੇ ਨਾਲ ਜਾਇਦਾਦ ਦੇ ਬਾਰੇ ਸਹੀ ਜਾਣਕਾਰੀ ਮਿਲ ਜਾਂਦੀ ਸੀ।
ਬਹੁਤ ਹੀ ਵਧੀਆ ਫੈਸਲਾ ਹੈ ਪੰਜਾਬ ਸਰਕਾਰ ਦਾ। ਇਸ ਵਿੱਚ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਸੀ, ਦਫ਼ਤਰ ਜਾਂਦੇ ਸੀ NOC ਲੈਣ ਵਾਸਤੇ ਤੇ ਉਹਨਾਂ ਦਾ ਕਾਫੀ ਸਮਾਂ ਰਜਿਸਟਰੀ 'ਚ ਲੇਟ ਹੋਣ ਦਾ ਵੀ ਇੱਕ ਬਹੁਤ ਵੱਡਾ ਕਾਰਨ ਸੀ। ਪੰਜਾਬ ਸਰਕਾਰ ਦੇ ਰੈਵਨਿਊ 'ਚ ਵੀ ਬਹੁਤ ਬੜੋਤਰੀ ਹੋਵੇਗੀ ਤੇ ਰੀਅਲ ਸਟੇਟ ਨੂੰ ਵੀ ਬਹੁਤ ਜ਼ਿਆਦਾ ਇਸ ਨਾਲ ਪੁਸ਼ ਮਿਲੇਗਾ।
ਰੈਵਨਿਊ ਡਿਪਾਰਟਮੈਂਟ ਲਈ, ਰੀਅਲ ਏਸਟੇਟ ਲਈ ਇੱਕ ਬੜਾ ਅੱਛੀ ਚੀਜ਼ ਕੀਤੀ ਹੈ ਉਹਨਾਂ ਨੇ ਜੋ ਕੀਤਾ। ਪਰ ਸਾਡੇ ਅਕੋਰਡਿੰਗ NOC ਹੋਣੀ ਜ਼ਰੂਰ ਚਾਹੀਦੀ ਹੈ। ਉਹਦਾ ਪ੍ਰੋਸੈਸ ਥੋੜਾ ਸਿੰਪਲੀਫਾਈ ਹੋਣਾ ਚਾਹੀਦਾ ਤਾਂ ਕਿ ਲੋਕ ਆਪ ਹੀ ਅਪਲਾਈ ਕਰਨ, ਅੜਤਾਲੀ ਘੰਟੇ 'ਚ, ਚੌਵੀ ਘੰਟੇ 'ਚ ਉਹਨਾਂ ਨੂੰ ਦੇ ਦਿੱਤੀ ਜਾਣੀ ਚਾਹੀਦੀ, ਉਹਨਾਂ ਦੀ ਫ੍ਰੀ ਹੋਲਡ ਪ੍ਰਾਪਰਟੀ ਹੈ।
ਜਿਹੜੀਆਂ ਐਨ ਓ ਸੀਆਂ ਖੋਲ੍ਹ ਰਹੇ ਆ, ਰਜਿਸਟਰੀਆਂ ਦੀ ਤਾਦਾਦ ਵਧੇਗੀ, ਸਰਕਾਰ ਨੂੰ ਰੈਵਨਿਊ ਆਏਗਾ ਵੱਧ ਤੋਂ ਵੱਧ। ਜੇ ਮੀਟਰ ਲੱਗਣਗੇ, ਮੀਟਰ ਅਪਲਾਈ ਹੋਣਗੇ, ਜਿਹੜੇ ਥਰੀ ਫੇਸ ਦੇ ਮੀਟਰ ਲੱਗਣਗੇ, ਜਿਹੜਾ ਲੋਕ ਸਰਕਾਰ ਦਾ ਐਟ the and ਸਰਕਾਰ ਨੂੰ ਰੈਵਨਿਊ ਜਨਰੇਟ ਹੋਊਗਾ, ਜਨਤਾ ਵਿੱਚ ਖੁਸ਼ਹਾਲੀ ਆਊਗੀ ਅਤੇ ਇਹ ਮੇਰੇ ਹਿਸਾਬ ਨਾਲ ਜਲਦ ਤੋਂ ਜਲਦ ਹੀ ਇਹ ਲਾਗੂ ਹੋ ਜਾਏਗਾ।
ਦੂਜੇ ਪਾਸੇ ਇਸ ਐਲਾਨ ਦੇ ਨਾਲ ਲੋਕਾਂ ਵਿੱਚ ਵੀ ਖੁਸ਼ੀ ਹੈ। ਆਮ ਲੋਕਾਂ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਲੋਕਾਂ ਦੀ ਖੱਜਲ ਖੁਆਰੀ ਘਟੇਗੀ ਅਤੇ NOC ਦੀ ਲੋੜ ਖਤਮ ਹੋਣ ਦੇ ਨਾਲ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਦਰਪੇਸ਼ ਨਹੀਂ ਆਵੇਗੀ।
ਭਾਜੀ, ਇਹ ਬਹੁਤ ਵਧੀਆ ਕੰਮ ਆ ਜੀ। ਪਹਿਲਾਂ ਕੀ ਹੁੰਦਾ ਸੀਗਾ ਕਿ ਸਾਨੂੰ ਧੱਕੇ ਖਾਣੇ ਪੈਂਦੇ ਸੀਗੇ ਦਫ਼ਤਰਾਂ ਦੇ, ਗਲਾਡਾ ਦਫ਼ਤਰ ਬਾਰ-ਬਾਰ ਜਾਓ, ਧੱਕੇ ਖਾਓ, ਕਿੰਨੇ ਕਿੰਨੇ ਚੱਕਰ ਲੱਗ ਜਾਂਦੇ ਸੀ। ਆਹ ਬਹੁਤ ਵਧੀਆ ਕੰਮ ਕੀਤਾ ਜੀ ਮਾਨ ਸਰਕਾਰ ਨੇ, ਜਿਹੜਾ ਐਨ ਓ ਸੀਆਂ ਖੋਲ੍ਹਤੀਆਂ। ਐਲਾਨ ਹੋ ਗਿਆ ਜੀ, ਜਲਦੀ ਖੋਲ੍ਹ ਵੀ ਦੇਣਗੇ ਚਲੋ।
ਸੋ ਕੁੱਲ ਮਿਲਾ ਕੇ ਇਸ ਐਲਾਨ ਤੋਂ ਬਾਅਦ ਹੁਣ ਸਾਰਿਆਂ ਨੂੰ ਇੰਤਜ਼ਾਰ ਨੋਟੀਫਿਕੇਸ਼ਨ ਦਾ ਹੈ, ਜਦੋਂ ਵੇਰਵੇ ਸਾਹਮਣੇ ਆਉਣਗੇ ਅਤੇ ਲੋਕਾਂ ਨੂੰ ਰਜਿਸਟਰੀ ਦੀ ਇਸ ਪ੍ਰਕਿਰਿਆ ਵਿੱਚ ਰਾਹਤ ਮਿਲੇਗੀ। ਡੇਰਾਬੱਸੀ ਤੋਂ ਨਪਿੰਦਰ ਬਰਾੜ ਅਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਦੇ ਨਾਲ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, news18 punjab.
ਤੇ ਗੱਲ ਮਾਨ ਸਰਕਾਰ ਦੀ ਇੱਕ ਨਵੀਂ ਪਹਿਲ ਦੀ, ਆਪ ਦੀ ਸਰਕਾਰ ਆਪ ਦੇ ਦੁਆਰ ਸਕੀਮ ਦੀ ਅੱਜ ਸ਼ੁਰੂਆਤ ਕੀਤੀ ਗਈ, ਨਵੀਂ ਪਹਿਲ ਕੀਤੀ ਗਈ। ਪੰਜਾਬ 'ਚ ਹੁਣ ਵੱਖ-ਵੱਖ ਥਾਵਾਂ ਤੇ ਕੈਂਪ ਲੱਗਣਗੇ। ਅੱਜ ਵੀ ਕੈਂਪ ਲੱਗੇ ਨੇ ਔਰ ਕੈਂਪਾਂ ਜ਼ਰੀਏ ਲੋਕਾਂ ਦੇ ਮਸਲਿਆਂ ਦਾ ਨਿਪਟਾਰਾ ਮੌਕੇ ਤੇ ਕਰਨ ਦੀ ਕੋਸ਼ਿਸ਼ ਹੈ। ਇਹ ਸਕੀਮ ਹੁਣ ਸੀਐਮ ਨੇ ਕਿਹਾ ਕਿ ਲਗਾਤਾਰ ਜਾਰੀ ਰਹੇਗੀ। ਪਿੰਡਾਂ ਦੀਆਂ ਸੱਥਾਂ 'ਚ ਪਹੁੰਚ ਕੇ ਲੋਕਾਂ ਦੇ ਕੰਮ ਕਰਾਂਗੇ। ਨਿੱਕੇ ਨਿੱਕੇ ਕੰਮਾਂ ਲਈ ਉਹਨਾਂ ਕਿਹਾ ਕਿ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਏਗੀ।
ਜਿਹੜਾ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ। ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ। ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ। ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਇਓ ਕਿ ਦੱਸਿਓ, ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ। ਇਹ ਅੱਜ ਸ਼ੁਰੂ ਹੋਇਆ, ਇਸੇ ਤਰ੍ਹਾਂ ਜਾਰੀ ਰਹੂਗਾ। ਕੱਲਾ ਇਹ ਨਹੀਂ ਹੈ ਕਿ ਅੱਜ ਕੈਂਪ ਲੱਗ ਕੇ ਖਤਮ।
ਤੇ ਸਰਕਾਰ ਤੁਹਾਡੇ ਦਾਰ ਦੁਆਰ ਪ੍ਰੋਗਰਾਮ ਦਾ ਅਸਰ ਅੱਜ ਭਾਂਖਰਪੁਰ 'ਚ ਰੱਖੇ ਸਮਾਗਮ ਦੇ ਦੌਰਾਨ ਵੀ ਨਜ਼ਰ ਆਇਆ, ਜਦੋਂ ਫਾਇਰ ਬ੍ਰਿਗੇਡ ਲਈ ਅਪਲਾਈ ਕਰਨ ਵਾਲੀਆਂ ਲੜਕੀਆਂ ਨੇ ਮੁੱਖ ਮੰਤਰੀ ਮਾਨ ਅੱਗੇ ਭਰਤੀ ਨਿਯਮਾਂ 'ਚ ਬਦਲਾਅ ਕਰਨ ਦੀ ਮੰਗ ਰੱਖੀ। ਇਹਨਾਂ ਲੜਕੀਆਂ ਨੇ ਕਿਹਾ ਕਿ ਭਰਤੀ ਲਈ ਉਹਨਾਂ ਨੂੰ ਸੱਠ ਕਿਲੋ ਭਾਰ ਚੁੱਕਣ ਵਾਲੀ ਸ਼ਰਤ ਤੋਂ ਰਾਹਤ ਦਿੱਤੀ ਜਾਵੇ, ਜਿਸ ਤੇ ਮੁੱਖ ਮੰਤਰੀ ਨੇ ਤੁਰੰਤ ਐਲਾਨ ਕੀਤਾ ਕਿ ਉਹ ਇਹਨਾਂ ਨਿਯਮਾਂ ਨੂੰ ਬਦਲਣਗੇ। ਫਾਇਰ ਬ੍ਰਿਗੇਡ ਦੀ ਭਰਤੀ ਲਈ ਜਿਹੜੀ ਸੱਠ ਕਿਲੋ ਮਹਿਲਾਵਾਂ ਨੂੰ ਵੀ ਭਾਰ ਚੱਕਣ ਦੀ ਸ਼ਰਤ ਹੈ, ਉਸ ਤੋਂ ਅਗਲੇ ਦਿਨਾਂ ਦੇ ਵਿੱਚ ਸਰਕਾਰ ਫੈਸਲਾ ਲਏਗੀ ਤੇ ਰਾਹਤ ਦਿੱਤੀ ਜਾਏਗੀ।
ਉਹ ਸਟੇਜ ਵਾਲਾ ਮਾਈਕ ਬੰਦ ਕਰਵਾਓ ਨਾ ਯਾਰ।
ਨਹੀਂ ਸਰ, ਵੂਮਨ ਦਾ ਕੋਈ ਰਿਜ਼ਲਟ ਹੀ ਨਹੀਂ ਕੱਢਿਆ ਸਰ। ਜਿਹੜਾ ਇਹਨਾਂ ਨੇ ਫਿਜ਼ੀਕਲ ਰੱਖਿਆ ਸੀ ਵੂਮਨ ਦਾ ਤੇ ਮੈਨ ਦਾ ਸੇਮ ਰੱਖਿਆ ਸੀ। ਉਹਨੇ ਜਿਵੇਂ ਸੱਠ ਕੇਜੀ weight ਸਾਨੂੰ ਚੱਕਣਾ ਸੀ, ਬੋਰੀ ਚੱਕਣੀ ਸੀ ਸਰ, ਪੋਸੀਬਲ ਹੀ ਨਹੀਂ ਹੈਗੀ। ਤਾਂ ਫਿਰ ਅਸੀਂ ਚੌਦਾਂ ਸੌ ਕੁੜੀਆਂ ਸੀ ਅਸੀਂ, ਸਾਡਾ ਰਿਜ਼ਲਟ ਕਿਹੜੀ ਕਿਹੜੀ ਪੋਸਟ ਹੈ? ਸਰ, ਫਾਇਰਮੈਨ ਦੀ ਪੋਸਟ ਹੈ ਜੀ।
ਰੂਲ ਬਣਾਤਾ, ਕਹਿੰਦੇ ਜੀ ਸੱਠ ਕਿਲੋ ਹੀ ਚੱਕਣਾ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ ਸੱਠ ਕਿਲੋ ਦੀ ਹੋਊਗਾ ਬਸ, ਕੋਈ ਚਾਲੀ ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ। ਸੱਠ ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ ਖਾਂ ਠੀਕ ਹੈ ਜੀ, ਸੱਠ ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ?
ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ ਚਲੋ ਜੈਂਡਰ ਇਕੁਐਲਿਸ਼ਨ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ? ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ।
ਅਸੀਂ ਉਹਨਾਂ ਨੂੰ ਸੀਐਮ ਸਾਹਿਬ ਨੂੰ ਚਰਚਾ ਕੀਤੀ ਸੀਗੀ ਕਿ ਕੀ ਗੱਲ ਵੀ ਕੁੜੀਆਂ ਕਿਸੇ ਇਲੇ 'ਚ ਨਹੀਂ ਆਉਣਗੀਆਂ ਹੈਗੀਆਂ, ਵੀ ਸਾਡੀ ਵੀ ਦਰਖਾਸਤ ਸੁਣੀ ਜਾਵੇ। ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਗੱਲ ਕੀ ਸੀ? ਅਸੀਂ ਕਿਹਾ ਜੀ ਸਾਡੇ ਪੈਰਾਮੀਟਰਸ ਆਰ ਬॉयਜ਼ ਦੇ ਸੇਮ ਸੀਗੇ ਮੁੰਡਿਆਂ ਤੇ ਕੁੜੀਆਂ ਦੇ। ਤਾਂ ਉਹਨਾਂ ਨੂੰ ਲੈ ਕੇ ਉਹ ਕਹਿੰਦੇ ਵੀ ਇਹ ਗਲਤ ਸੀਗਾ ਵੀ ਸੱਠ ਕਿਲੋ ਵਜਨ ਕੁੜੀਆਂ ਨਹੀਂ ਚੱਕ ਸਕਦੀਆਂ ਹੈਗੀਆਂ। ਤਾਂ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਉਹਨਾਂ ਰੂਲਸ ਨੂੰ ਚੇਂਜ ਕਰਾਂਗੇ ਤੇ ਅੱਗੇ ਤੁਹਾਡੀ ਇਹ ਵਾਲੀ ਸਿਲੈਕਸ਼ਨ ਭਰਤੀ ਨੂੰ ਅਸੀਂ ਦੁਬਾਰਾ ਰੀਚੈਕ ਕਰਕੇ ਕੁੜੀਆਂ ਦੀ ਵੱਲ ਵੀ ਫੇਵਰ ਵਿੱਚ ਕੁਝ ਕੱਢਾਂਗੇ ਰਿਜ਼ਲਟ। ਜਿਹੜੇ ਬॉयਜ਼ ਲਈ ਰੂਲ ਸੀਗੇ ਉਹ ਹੀ ਕੁੜੀਆਂ ਲਈ ਰੂਲ ਸੀਗੇ। ਉਹਨਾਂ ਨੇ ਬॉयਜ਼ ਦੇ ਜਿਵੇਂ ਬॉयਜ਼ ਦੇ ਰੱਖੇ ਸੀਗੇ ਸੱਠ ਕੇਜੀ, ਉਵੇਂ ਹੀ ਕੁੜੀਆਂ ਦੇ ਰੱਖੇ ਹੋਏ ਸੀਗੇ ਤੇ ਉਹਨਾਂ ਦੀ ਹਾਈਟ ਵੀ ਜਿਵੇਂ ਮੁੰਡਿਆਂ ਦੀ ਪੰਜ ਸੱਤ ਸੀਗੀ ਤਾਂ ਐਵੇਂ ਕੁੜੀਆਂ ਦੀ ਪੰਜ ਸੱਤ ਪੰਜ ਸੱਤ ਸੇਮ ਰੱਖੀ ਹੋਈ ਸੀਗੀ। ਜਦੋਂ
ਹੁਣ ਮੁੱਖ ਮੰਤਰੀ ਨੇ ਜਿਸ ਤਰ੍ਹਾਂ ਜੋ ਓਪਨ ਚ ਐਲਾਨ ਕੀਤਾ, ਮੰਚ ਤੋਂ ਖੁੱਲ੍ਹ ਕੇ ਬੋਲੇ ਨੇ, ਤੁਹਾਡੇ ਨਾਲ ਗੱਲਬਾਤ ਵੀ ਹੋਈ ਹੈ, ਕੀ ਲੱਗਦਾ ਹੁਣ?
ਤਾਂ ਸਾਨੂੰ ਹੁਣ ਚੰਗਾ ਲੱਗਿਆ ਵੀ ਉਹ ਕੁਛ ਨਾ ਕੁਛ ਤਾਂ ਰਿਜ਼ਲਟ ਨਿਕਲੇਗਾ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੇ ਕੁਝ ਕਰਨਗੇ ਇਸ ਫੈਸਲੇ ਬਾਰੇ, ਵੀ ਉਹ ਰਿਜ਼ਲਟ ਦੇ ਬਾਰੇ ਵੀ ਕੁੜੀਆਂ ਦੇ ਰਿਜ਼ਲਟ ਨੂੰ ਜ਼ਰੂਰ ਅਨਾਉਂਸ ਕਰਨਗੇ ਉਹ।
ਤੇ ਹੁਣ ਗੱਲ ਸਿਟੀ ਬਿਊਟੀਫੁਲ ਦੀ, ਜਿਸ ਨੂੰ ਸਿਆਸੀ ਡਰਾਮੇ ਤੋਂ ਬਾਅਦ ਨਵਾਂ ਮੇਅਰ ਤਾਂ ਮਿਲ ਗਿਆ, ਪਰ ਇਸ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਹਲੇ ਸ਼ਾਂਤ ਨਹੀਂ ਹੋਇਆ। ਮਸੀਹ ਦੇ ਖਿਲਾਫ ਵਿਰੋਧ ਪ੍ਰਦਰਸ਼ਨਾਂ ਦੇ ਵਿਚਾਲੇ ਮੁੱਖ ਮੰਤਰੀ Bhagwant Mann ਨੇ ਆਪਣੇ ਹੀ ਅੰਦਾਜ਼ 'ਚ ਅੱਜ ਭਾਜਪਾ ਤੇ ਸਵਾਲ ਖੜੇ ਕੀਤੇ।
ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਸਿਆਸੀ ਡਰਾਮਾ ਜਾਰੀ ਹੈ। ਇੱਕ ਪਾਸੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਸੜਕਾਂ ਤੇ ਉਤਰੇ ਹੋਏ ਨੇ ਤਾਂ ਦੂਜੇ ਪਾਸੇ ਭਾਜਪਾ ਦਾ ਵਿਰੋਧ ਕਰਨ ਦੀ ਕਮਾਨ ਮੁੱਖ ਮੰਤਰੀ Bhagwant Mann ਨੇ ਸਾਂਭ ਲਈ। ਥਾਂ ਸੀ ਡੇਰਾਬੱਸੀ, ਜਿੱਥੇ ਪਹੁੰਚੇ ਸੀਐਮ ਨੇ ਆਪਣੇ ਹੀ ਅੰਦਾਜ਼ ਵਿੱਚ ਮੇਅਰ ਚੋਣ ਨੂੰ ਲੈ ਕੇ ਬੀਜੇਪੀ ਦੇ ਨਿਸ਼ਾਨੇ ਸਾਧੇ ਤੇ ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ ਦੀ ਐਕਟਿੰਗ ਕਰਕੇ ਚੋਣਾਂ ਦੌਰਾਨ ਹੋਈ ਪੂਰੀ ਕਾਰਵਾਈ ਵੀ ਬਿਆਨ ਕੀਤੀ।
ਕਿਸੇ ਸਿਆਣੇ ਨੇ ਕਿਹਾ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਏਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆਏ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ।
ਉਧਰ ਸਿਆਸੀ ਸ਼ਬਦੀ ਵਾਰ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ। ਚੋਣਾਂ ਵਾਲੇ ਦਿਨ ਅਨਿਲ ਮਸੀਹ ਦੀ ਨਵੀਂ ਵੀਡੀਓ ਜਾਰੀ ਕਰਕੇ ਵੱਡਾ ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਤੇ ਕਿਹਾ ਕਿ ਜੇ ਅਨਿਲ ਮਸੀਹ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਦਸ ਤਰੀਕ ਤੋਂ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਕੀਤੀ ਜਾਵੇਗੀ।
ਰੀਲੇ ਭੁੱਖ ਹੜਤਾਲ ਸ਼ੁਰੂ ਕਰ ਚੁੱਕੇ ਸੀ ਆਲਰੇਡੀ, ਅੱਜ ਤੀਜਾ ਦਿਨ ਹੈ। ਸਾਨੂੰ ਦੋ ਦਿਨ ਪੁਲਿਸ ਚੱਕਦੀ ਰਹੀ ਹੈ, ਪਰ ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਸਾਨੂੰ ਰਿਲੀਵ ਹੈ ਅੱਜ। ਸੈਕਿੰਡ ਚੀਜ਼ ਜਿਹੜੀ ਹੋਈ ਹੈ, ਜਿਹੜੀ ਹੋਰ ਅਸੀਂ ਕਹਿਣਾ ਚਾਹਾਂਗੇ, ਅੱਜ ਅਸੀਂ ਕੈਂਡਲ ਮਾਰਚ ਸ਼ੁਰੂ ਕਰਾਂਗੇ। ਹਰ ਚੌਂਕਾਂ ਦੇ ਉੱਤੇ ਚੰਡੀਗੜ੍ਹ ਦੇ, ਹਰ ਵਾਰਡ ਦੇ ਅੰਦਰ ਚੰਡੀਗੜ੍ਹ ਦੇ ਅਸੀਂ ਜਾਵਾਂਗੇ। ਇਹ ਵੀਡੀਓਜ਼ ਜਿਹੜੀਆਂ ਇਹ ਪਬਲਿਕ ਹੋਰ ਕਰਾਂਗੇ। ਹਾਲਾਂਕਿ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ, ਪਰ ਉਹ ਕਰਾਂਗੇ। ਔਰ ਦਸ ਤਰੀਕ ਤੋਂ ਇੱਥੇ ਅਨਸ਼ਨ ਤੇ ਰੈਗੂਲਰ ਜਿਹਨੂੰ ਕਹਿੰਦੇ ਉਸ ਤੇ ਬੈਠ ਜਾਵਾਂਗੇ, ਜੇ ਅਨਿਲ ਮਸੀਹ ਤਦ ਤੱਕ ਅੰਦਰ ਨਾ ਹੋਇਆ ਤਾਂ।
ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਭਾਈਵਾਲ ਕਾਂਗਰਸ ਨੇ ਵੀ ਹੱਲਾ ਬੋਲ ਦਿੱਤਾ। ਯੂਥ ਕਾਂਗਰਸ ਦੇ ਵਰਕਰਾਂ ਨੇ ਸੈਕਟਰ ਪੈਂਤੀ ਕਾਂਗਰਸ ਭਵਨ ਦੇ ਬਾਹਰ ਅਨਿਲ ਮਸੀਹ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
जो इन्होंने किया है, इनको सजा मिलनी चाहिए। ये इंसान सलाखों के पीछे होना चाहिए। हर रोज हर रोज सरकार को जगाने की कोशिश करेगी यूथ कांग्रेस चंडीगढ़ की सरकार कहाँ सोई हुई है, इस इंसान के ऊपर क्यों नहीं एक्शन ले रही?
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਮੇਅਰ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ, ਜਿਸ ਵਿੱਚ ਕੋਰਟ ਨੇ ਅਨਿਲ ਮਸੀਹ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਸਨ ਤੇ ਕਿਹਾ ਸੀ ਕਿ ਕੋਰਟ ਦੇਸ਼ ਦੇ ਵਿੱਚ ਲੋਕਤੰਤਰ ਦਾ ਕਤਲ ਨਹੀਂ ਹੋਣ ਦੇ ਸਕਦੀ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਮਨੋਜ ਰਾਠੀ ਦੀ ਰਿਪੋਰਟ, news18 punjab.
ਤੇ ਉਧਰ ਮੇਅਰ ਚੋਣ ਤੇ ਮਹਾਭਾਰਤ ਜਾਰੀ ਹੈ। ਆਮ ਆਦਮੀ ਪਾਰਟੀ ਨੇ ਬੀਜੇਪੀ ਦੇ ਖਿਲਾਫ ਕੈਂਡਲ ਮਾਰਚ ਕੱਢਿਆ ਹੈ। ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਆਮ ਆਦਮੀ ਪਾਰਟੀ ਵੱਲੋਂ ਇਹ ਮਾਰਚ ਕੱਢਿਆ ਗਿਆ ਔਰ ਬੀਜੇਪੀ ਤੇ ਵੋਟਾਂ ਦੀ ਚੋਰੀ ਕਰਨ ਦੇ ਇਲਜ਼ਾਮ ਲਾਏ। ਪ੍ਰੀਜ਼ਾਈਡਿੰਗ ਅਫਸਰ ਦੇ ਖਿਲਾਫ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਕਾਰਵਾਈ ਮੰਗੀ ਜਾ ਰਹੀ ਹੈ ਕਿ ਪ੍ਰੀਜ਼ਾਈਡਿੰਗ ਅਫਸਰ ਦੇ ਖਿਲਾਫ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਆਮ ਆਦਮੀ ਪਾਰਟੀ ਨੇ ਕਿਹਾ ਕਿ ਉਹਨਾਂ ਦਾ ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇ।
ਅਨਿਲ ਮਸੀਹ ਜਦ ਤੱਕ ਅੰਦਰ ਨਹੀਂ ਹੋਏਗਾ, ਤਦ ਤੱਕ ਅਸੀਂ ਐਦਾਂ ਹੀ ਪ੍ਰਦਰਸ਼ਨ ਕਰਦੇ ਰਹਿਣਗੇ, ਐਦਾਂ ਹੀ ਪ੍ਰਦਰਸ਼ਨ ਕਰਦੇ ਰਹਾਂਗੇ। ਔਰ ਸਾਡੀ ਮੰਗ ਹੈ, ਸਾਡੀ ਮੰਗ ਇੱਕੋ ਹੈ ਕਿ ਅਨਿਲ ਮਸੀਹ ਇੱਕ ਐਕਟਰ ਹੈ, ਉਸ ਤੋਂ ਇਲਾਵਾ ਹੋਰ ਜਿਹੜੇ ਵੀ ਬੰਦੇ ਇਹ ਕੰਮ ਕਰ ਰਹੇ ਨੇ, ਉਹ ਸਭ ਦੇ ਉੱਤੇ ਐਕਸ਼ਨ ਲਿੱਤਾ ਜਾਏਗਾ। ਜਦ ਤੱਕ ਐਕਸ਼ਨ ਨਹੀਂ ਲਿੱਤਾ ਜਾਏਗਾ, ਐਦਾਂ ਹੀ ਚੰਡੀਗੜ੍ਹ ਦੇ ਅੰਦਰ ਪ੍ਰਦਰਸ਼ਨ ਚੱਲਦੇ ਰਹਿਣਗੇ, ਕੈਂਡਲ ਮਾਰਚ ਚੱਲਦੀ ਰਹੇਗੀ ਔਰ ਐਦਾਂ ਹੀ ਸਿਸਟਮ ਚੱਲਦਾ ਰਹੇਗਾ। ਸਭ ਤੋਂ ਪਹਿਲੀ ਮੰਗ ਹੈ, ਜਿਹਨੇ ਡੈਮੋਕ੍ਰੇਸੀ ਦਾ ਖੂਨ ਕੀਤਾ, ਜਿਹਨੇ ਡੈਮੋਕ੍ਰੇਸੀ ਦਾ ਮਰਡਰ ਕੀਤਾ, ਉਸ ਬੰਦੇ ਦੇ ਉੱਤੇ ਐਕਸ਼ਨ ਕੀਤਾ ਜਾਏ।
Anil Masih ਦੇ ਉੱਤੇ ਐਕਸ਼ਨ ਕੀਤਾ ਜਾਏ।
ਕਿਸ ਤਰੀਕੇ ਨਾਲ ਸਸਪੈਂਡ ਕੀਤਾ ਜਾਏ, ਕਾਉਂਸਲਰ ਤੋਂ ਹਟਾਇਆ ਜਾਏ, ਕੀ ਹੋਏ, ਪ੍ਰੀਜ਼ਾਈਡਿੰਗ ਅਫਸਰ ਹੋ ਸਕੇ?
ਪ੍ਰਸਾਈਡਿੰਗ ਆਫੀਸਰ ਨੂੰ ਤਾਂ ਆਪਣੇ ਆਪ ਹੁਣ ਤੱਕ ਸਸਪੈਂਸ਼ਨ ਦੇ ਦੇਣੀ ਚਾਹੀਦੀ ਸੀਗੀ। ਉਹਨਾਂ ਕੋਲ ਜਿਹੜੇ ਜਿਹੜੇ ਵੀ ਪੋਜੀਸ਼ਨਾਂ ਨੇ ਉਸ ਤੋਂ ਦੇਸ਼ ਦਰੋਹ ਦਾ ਮਾਮਲਾ ਹੋਏਗਾ ਉਸ ਦੇ ਉੱਤੇ, ਦੇਸ਼ ਦਰੋਹ ਦਾ।
ਕਾਨੂੰਨੀ ਕਾਰਵਾਈ ਤੁਸੀਂ ਕਹਿ ਰਹੇ ਹੋਣੀ ਚਾਹੀਦੀ। ਬਾਕੀ ਚੁਣਾਵ ਦੁਬਾਰਾ ਹੋਣੇ ਚਾਹੀਦੇ।
ਦੇਖੋ, ਇਹ ਤਾਂ ਰੀਕਾਊਂਟਿੰਗ ਸੁਪਰੀਮ ਕੋਰਟ ਜੋ ਫੈਸਲਾ ਲਏਗਾ ਉਸ ਤੋਂ ਅਸੀਂ ਯਕੀਨ ਹੈ ਕਿ ਉਹਨੂੰ ਆਪਾਂ ਪੂਰਾ ਕਰਾਂਗੇ।
ਤੇ ਹੁਣ ਗੱਲ ਮਨਜਿੰਦਰ ਸਿਰਸਾ ਦੇ ਇੱਕ ਦਾਅਵੇ ਦੀ। ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਲੈ ਕੇ ਮਨਜਿੰਦਰ ਸਿਰਸਾ ਦੇ ਦਾਅਵੇ ਤੇ ਸਿਆਸਤ ਗਰਮਾ ਗਈ ਹੈ। ਦਿੱਲੀ 'ਚ ਅਕਾਲੀ ਦਲ ਨੇ ਸਿਰਸਾ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਤਾਂ ਦਿੱਲੀ ਕਮੇਟੀ ਨੇ ਇੱਕ ਕਿਤਾਬ ਦਾ ਹਵਾਲਾ ਦੇ ਕੇ ਜਥੇਦਾਰ ਨੂੰ ਸਰਨਾ ਨੂੰ ਤਲਬ ਕਰ ਲਈ ਹੈ।
उन्होंने सतारह सौ तिरासी के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਭਾਜਪਾ ਆਗੂ ਮਨਜਿੰਦਰ ਸਿਰਸਾ ਦਾ ਇਹ ਬਿਆਨ ਪੰਥਕ ਗਲਿਆਰਿਆਂ ਦੇ ਵਿੱਚ ਭੂਚਾਲ ਲੈ ਕੇ ਆਇਆ, ਜਿਸ ਵਿੱਚ ਉਹਨਾਂ ਇਹ ਦਾਅਵਾ ਕੀਤਾ ਕਿ ਬਾਬਾ ਬਘੇਲ ਸਿੰਘ ਨੇ ਸਤਾਰਾਂ ਸੌ ਤਰਾਸੀ ਵਿੱਚ ਮਸਜਿਦ ਨੂੰ ਢਾਹ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਇਆ ਸੀ। ਸਿਰਸਾ ਦੇ ਬਿਆਨ ਦੀ ਇਹ ਵੀਡੀਓ ਆਉਣ ਦੀ ਦੇਰ ਸੀ ਕਿ ਦਿੱਲੀ ਵਿੱਚ ਅਕਾਲੀ ਦਲ ਨੇ ਸਿਰਸਾ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ, ਜਿਸ ਤੇ ਕਮਾਨ ਸਾਂਭੀ ਪਰਮਜੀਤ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੇ। ਸਰਨਾ ਨੇ ਭਾਜਪਾ 'ਚ ਵੱਡੇ ਅਹੁਦੇ ਲੈਣ ਦੇ ਲਈ ਸਿਰਸਾ ਦੇ ਵੱਲੋਂ ਅਜਿਹਾ ਬਿਆਨ ਦੇਣ ਦੇ ਇਲਜ਼ਾਮ ਲਗਾਏ ਤੇ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ। ਤਾਂ ਉਧਰ ਜੀਕੇ ਨੇ ਸਿਰਸਾ ਨੂੰ ਚੈਲੰਜ ਕੀਤਾ ਕਿ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਨਵਾਂ ਇਤਿਹਾਸ ਲਿਖ ਕੇ ਲਗਾ ਦੇਣ।
ਸਿਰਫ ਦੱਸਣਾ ਚਾਹੁੰਦਾ ਹੈ ਵੀ ਖਾਲੀ ਦੂਸਰੀ ਕੌਮ ਹੀ ਨਹੀਂ, ਸਿੱਖਾਂ ਨੇ ਵੀ ਮਸਜਿਦਾਂ ਢਾਹ ਕੇ ਗੁਰਦੁਆਰੇ ਬਣਾਏ, ਜਿਹਦੀ ਮਿਸਾਲ ਸਿੱਖ ਇਤਿਹਾਸ ਦੇ ਵਿੱਚ ਪੰਦਰਾਂ ਸੌ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਮਿਲਦੀ ਪਈ, ਕੋਈ ਨਹੀਂ ਮਿਲਦੀ ਪਈ। ਇਸ ਭੱਦਰ ਪੁਰਸ਼ ਨੇ ਸਿਰਫ ਪਿਛਲੇ ਕਾਫੀ ਸਮੇਂ ਤੋਂ ਸਿੱਖਾਂ ਨਾਲ ਗੱਦਾਰੀ ਕਰਨ ਦੇ ਬਾਵਜੂਦ ਇੱਕ ਇਸ ਨੂੰ ਬੀਜੇਪੀ ਦੀ ਸਕੱਤਰੀ ਮਿਲੀ ਹੈ, ਉਹ ਵੀ ਪਤਾ ਨਹੀਂ ਸੌ ਸਕੱਤਰ ਹੋਣਗੇ ਇਹਨਾਂ ਦੇ, ਉਹਨਾਂ ਚੋਂ ਇੱਕ ਇਹ ਵੀ ਹੋ ਗਿਆ। ਇਸ ਨੇ ਸਾਰਾ ਇਹ ਝੂਠ ਔਰ ਕੁਫਰ, ਔਰ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਸਥਾਨ ਬਾਰੇ ਇਸ ਵਾਸਤੇ ਕੀਤਾ ਕਿ ਸ਼ਾਇਦ ਇਹਨੂੰ ਕੋਈ ਚੁਧਰਮਾ ਮਿਲ ਜਾਏ।
ਮੈਂ ਅੱਜ ਮਨਜਿੰਦਰ ਸਿੰਘ ਸਿਰਸਾ ਨੂੰ ਚੈਲੰਜ ਕਰਦਾ, ਕਿਉਂਕਿ ਦਿੱਲੀ ਕਮੇਟੀ ਦੀਆਂ ਲਗਾਮਾਂ ਤੇ ਅੱਜ ਵੀ ਉਹਦੇ ਹੱਥ 'ਚ ਹੈ, ਉਹ ਤੇ ਕਠਪੁਤਲੀ ਪ੍ਰਧਾਨ ਹੈ ਆਪਣਾ ਹਰਮੀਤ ਸਿੰਘ ਕਾਲਕਾ। ਰਕਾਬਗੰਜ ਸਾਹਿਬ ਦੇ ਬਾਹਰ ਨਾ ਇੱਕ ਬੋਰਡ ਲੱਗਾ ਹੋਇਆ ਇਤਿਹਾਸ ਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਉਹ ਬੋਰਡ ਨੂੰ ਉਤਾਰ ਲੈਣ ਔਰ ਉਹਦੇ ਉੱਤੇ ਇਹ ਇਤਿਹਾਸ ਲਿਖ ਦੇਣ ਜੋ ਬੋਲਦੇ ਪਏ ਨੇ ਕਿ ਇੱਥੇ ਪਹਿਲੇ ਮਸਜਿਦ ਹੁੰਦੀ ਸੀ ਔਰ ਹੁਣ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ। ਇਹ ਰਕਾਬਗੰਜ ਸਾਹਿਬ ਦੇ ਬਾਹਰ ਲਿਖ ਲੈਣ। ਇਹਨਾਂ ਨੂੰ ਦਿੱਲੀ ਦੇ ਸਿੱਖ ਕੀ, ਦੁਨੀਆ ਭਰ 'ਚ ਰਹਿੰਦਾ ਗੁਰੂ ਨਾਨਕ ਨਾਮ ਲੇਵਾ ਆਪੇ ਇਹਨਾਂ ਤੋਂ ਹਿਸਾਬ ਮੰਗ ਲਊਗਾ ਕਿ ਤੁਸੀਂ ਇਹ ਕਿੱਥੋਂ ਬੋਲਦੇ ਪਏ।
ਉਧਰ ਦਿੱਲੀ ਕਮੇਟੀ ਨੇ ਐਸਜੀਪੀਸੀ ਦੇ ਵੱਲੋਂ ਛਾਪੀ ਗਈ ਉਸ ਕਿਤਾਬ ਦਾ ਹਵਾਲਾ ਵੀ ਦਿੱਤਾ, ਜਿਸ ਵਿੱਚ ਸਿਰਸਾ ਦੇ ਵੱਲੋਂ ਕੀਤਾ ਗਿਆ ਦਾਅਵਾ ਹੂ ਬਹੂ ਛਾਪਿਆ ਹੋਇਆ ਹੈ। ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸਰਨਾ ਤੇ ਸਿੱਖਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ ਤੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਕਾਰਵਾਈ ਕਰਨ ਦੀ ਮੰਗ ਕੀਤੀ।
ਔਰ ਇਸ ਕਿਤਾਬ ਦੇ ਬੱਤੀ ਨੰਬਰ ਪੇਜ ਤੇ ਜੋ ਗੱਲ ਸਿਰਸਾ ਜੀ ਕਹਿ ਰਹੇ ਨੇ, ਉਹ ਹੂ ਬਹੂ ਉਸੇ ਤਰ੍ਹਾਂ ਲਿਖੀ ਹੋਈ ਹੈ। ਹੁਣ ਜਿਹੜੇ ਬੁਲਾਰੇ ਨੇ ਪੜ੍ਹ ਕੇ ਆਖੀ ਹੈ ਤੇ ਫਿਰ ਉਹ ਕਸੂਰਵਾਰ ਕਿੱਦਾਂ ਹੋ ਸਕਦਾ? ਅਗਰ ਜੇ ਕਿਸੇ ਵਿਦਵਾਨ ਨੂੰ ਲੱਗਦਾ ਕਿ ਇਹ ਗੱਲ ਗਲਤ ਹੈ, ਤੇ ਇਹਦਾ ਮਤਲਬ ਇੱਕ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਹੈ।
दिल्ली सिख गुरुद्वारा प्रबंधक कमेटी ने अपनी ड्यूटी समझते हुए श्री अकाल तख्त साहब को एक चिट्ठी भी लिख दी है। उस पत्र में हमने ये साफ लिखा है इसी बात के ऊपर कि श्रोमणी कमेटी द्वारा छापी गई किताब को ऊपर अगर किंतु परंतु करने का अधिकार सरना साहब को अकाल तख्त ने दे दिया है तो फिर तो वो ठीक कर रहे हैं, अगर नहीं दिया तो फिर इनको बुला के तलब किया जाए और पूछा जाए भी शिरोमणि कमेटी के खिलाफ तुम क्यों जा रहे हो।
ਇਹਨਾਂ ਇਲਜ਼ਾਮਾਂ ਦੇ ਵਿਚਾਲੇ ਤੁਹਾਨੂੰ ਸਿਰਸਾ ਦਾ ਉਹ ਬਿਆਨ ਵੀ ਸੁਣਾ ਦਿੰਦੇ ਹਾਂ ਜਿਸ ਕਰਕੇ ਇਹ ਸਾਰਾ ਵਿਵਾਦ ਪੈਦਾ ਹੋਇਆ।
बाबा बघेल सिंह जी ने जब शाह आलम दो का राज था मुगल सल्तनत के दौरान, कहा ये गुरु तेग बहादुर जी का स्थान है, यहां से मस्जिद हटाई जाएगी और गुरुद्वारा बनाया जाएगा।
ਖੈਰ, ਇਹ ਮਾਮਲਾ ਹੁਣ ਅਕਾਲ ਤਖਤ ਸਾਹਿਬ ਤੇ ਪਹੁੰਚ ਗਿਆ ਹੈ ਤੇ ਨਜ਼ਰਾਂ ਭਵਿੱਖ ਤੇ ਬਣੀਆਂ ਰਹਿਣਗੀਆਂ, ਕਿਉਂਕਿ ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। Bureau report, news eighteen Punjab.
उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।